ਸਾਡੇ ਮਾਨਯੋਗ ਸੀਐਮ ਸਾਹਿਬ ਦੀਆਂ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਸਟਰੀਟ ਕਰਾਈਮ ਤੇ ਡਰੱਗਸ ਆ ਉਹਦੇ ਤਹਿਤ ਬੜੀ ਮੁਸਤੈਦੀ ਨਾਲ ਆਪਣੀ ਡਿਊਟੀ ਕਰਦੇ ਹੋਏ ਦੋ ਸਨੇਟਿੰਗ ਦੀਆਂ ਵਾਰਦਾਤਾਂ ਸਾਡੇ ਏਰੀਆ ਚ ਰਿਪੋਰਟ ਹੋਈਆਂ ਸੀ ਇੱਕ ਪੀਐਸ ਸਿਵਲ ਲਾਈਨ ਇੱਕ ਪੀਐਸ ਮਜੀਠਾ ਰੋਡ ਜਿੱਥੇ ਇੱਕ ਫੋਰਨ ਨੈਸ਼ਨਲ ਸੀਗੇ ਇੱਕ ਮਦਰ ਐਂਡ ਡਾਟਰ ਸੀਗੇ ਇੰਗਲੈਂਡ ਤੋਂ ਜਿਨ੍ਹਾਂ ਦਾ ਨਾਮ ਹੈਗਾ ਮੈਡਮ ਰੇਖਾ ਔਰ ਉਹਦੀ ਬੇਟੀ ਅੰਜਲੀ ਔਰ ਦੂਸਰੇ ਜਿਹੜਾ ਮਜੀਠਾ ਰੋਡ ਚ ਵਾਰਦਾਤ ਹੋਈ ਸੀ ਉਹ ਪ੍ਰੇਮੇਤਾ ਕੁਰਾਇਸ਼ੀ ਮੈਡਮ ਨੇ ਜੋ ਮਰੀਸ਼ਸ ਤੇ ਰਹਿਣ ਵਾਲੇ ਸੀ ਨਾਗਰਿਕ ਇਹਨਾਂ ਦੋਨਾਂ ਦੇ ਪਰਸ ਸਨੈਚ ਹੋਏ ਸੀਗੇ ਜਦੋਂ ਇਹ ਰਿਕਸ਼ਾ ਦੇ ਵਿੱਚ ਟਰੈਵਲ ਕਰ ਰਹੇ ਸੀ ਜਿਹੜਾ ਸਿਵਲ ਲਾਈਨ ਵਾਲੀ ਵਾਰਦਾਤ ਆ ਉੱਚ ਅੰਜਲੀ ਨਾਮ ਦੀ ਜਿਹੜੀ ਬੇਟੀ ਆ ਉਹਦੇ ਥੋੜੀ ਸੱਟ ਵੀ ਲੱਗੀ ਸੀ ਬਟ ਸਾਡੀ ਪੁਲਿਸ ਨੂੰ ਜਦੋਂ ਹੀ ਇਨਫੋਰਮੇਸ਼ਨ ਮਿਲੀ ਇਮੀਡੀਏਟਲੀ ਸਾਰੀ ਪੁਲਿਸ ਪਾਰਟੀ ACP ਨੌਰਥ ਮਨਿੰਦਰ ਸਿੰਘ ਇੰਸਪੈਕਟਰ ਗੁਰਪ੍ਰੀਤ ਔਰ ਅਮੋਲਕ ਸਾਡੇ ਇੰਸਪੈਕਟਰ CIA ਤੇ ਇਹਨਾਂ ਦੀ ਟੀਮਾਂ ਨੇ ਬੜੀ ਮੁਸਤੈਦੀ ਨਾਲ ਇਨੂੰ ਇਨਵੈਸਟੀਗੇਟ ਕਰਨਾ ਸ਼ੁਰੂ ਕੀਤਾ ਔਰ ਜਿਹੜਾ ਮੇਨ ਮੁਲਜ਼ਮ ਹੈ ਇਹ ਸੁਰੇਜ ਇਲੀਅਸ ਮੰਡੀ ਕਿਉਂਕਿ ਪਿੰਡੀ ਸਹਾ ਦਾ ਤਹਿਸੀਲ ਨਾਲਾ ਦਾ ਰਹਿਣ ਵਾਲਾ ਹੈ ਅੰਮ੍ਰਿਤਸਰ ਰੂਰਲ ਦਾ ਉਹਨੂੰ ਕਾਬੂ ਕੀਤਾ ਗਿਆ ਉਹ ਪੁਰਾਣਾ ਮੁਲਜ਼ਮ ਹੈ ਉਹਦੇ ਖਿਲਾਫ ਪਹਿਲਾਂ ਵੀ ਦੋ ਮੁਕਦਮੇ ਨੇ ਤੇ ਜਿਹੜੀ ਸਿਵਲ ਲਾਈਨ ਵਾਲੀ ਵਾਰਦਾਤ ਸੀ ਜਿਸ ਮਦਰ ਐਂਡ ਡਾਟਰਿੰਗ ਇੰਗਲੈਂਡ ਤੋਂ ਜਿਹੜੇ ਨਾਗਰਿਕ ਸੀਗੇ ਯੂਕੇ ਦੇ ਉਹਨਾਂ ਨੂੰ ਜਿਹੜਾ ਟਾਰਗੇਟ ਕੀਤਾ ਸੀ ਉਹਦੇ ਜੇ ਇਕੱਲਾ ਹੀ ਆਪ ਸੀਗਾ ਔਰ ਜਿਹੜਾ ਪਰਸ ਦੇ ਵਿੱਚ ਆਈਫੋਨ ਸਨ ਗਲਾਸਸ ਉਹਨਾਂ ਦੇ ਕ੍ਰੈਡਿਟ ਕਾਰਡਸ ਪਾਸਪੋਰਟਸ ਔਰ ਕਰੰਸੀ ਜਿਹੜੀ ਸੀ ਫੋਰਨ ਐਂਡ ਇੰਡੀਅਨ ਦੋਨੋਂ ਉਹ ਲੈ ਚਲੀ ਗਈ ਸੀ ਤੇ ਦੂਸਰੇ ਕੇਸ ਦੇ ਵਿੱਚ ਵੀ ਇਸ ਤਰ੍ਹਾਂ ਹੀ ਇਹੀ ਆਈ ਕਾਰਡ ਸੇ ਫੋਰਨ ਕਰੰਸੀ ਵਗੈਰਾ ਸੀਗੀ ਤਾਂ ਜਦੋਂ ਇਹ ਮੇਨ ਮੁਲਜ਼ਮ ਨੂੰ ਫੜਿਆ ਤੇ ਦੀ ਪੁੱਛਗਿੱਛ ਤੇ ਉੱਤੇ ਇਹਦੇ ਨਿਸ਼ਾਨਦੇਹੀ ਦੇ ਉੱਤੇ ਰਿਕਵਰੀ ਕਰਨ ਵਾਸਤੇ ਪਰਸ ਤੇ ਹੋਰ ਆਈਟਮਸ ਇਸ ਏਰੀਏ ਚ सदर ਦੇ ਏਰੀਏ ਚ ਆਏ ਸੀ ਜਿੱਥੇ ਨੇ ਲੁਕਾਏ ਹੋਏ ਸੀਗੇ ਉਹਨੇ ਅਚਾਨਕ ਇੱਕ ਜਿਹੜਾ ਮੁਲਾਜ਼ਮ ਹੈ ਉਹਦੇ ਅਸॉल्ट ਰਾਈਫਲ ਜਿਹੜੀ ਫੜੀ ਸੀ ਉਹਨੂੰ ਫੜ ਲਿਆ ਆਪਣੇ ਹੱਥ ਦੇ ਵਿੱਚ ਤੇ ਨੁਕਸਾਨ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਇੰਨੀ ਦੇਰ ਨੂੰ ਬੜੀ ਮੁਸਤੈਦੀ ਨਾਲ ਐਸਆਈ ਜਸਕਰਨ ਸਿੰਘ ਜਿਹੜਾ ਆਈਓ ਹੈ ਸਿਵਲ ਲਾਈਨ ਪੁਲਿਸ ਸਟੇਸ਼ਨ ਦਾ ਉਹਨੇ ਆਪਣੇ ਸਰਵਿਸ ਪਿਸਟਲ ਨਾਲ ਇਹਨੂੰ ਨਿਊਟਰਲਾਈਜ਼ ਕਰਨ ਵਾਸਤੇ نیچے ਨੂੰ ਫਾਇਰ ਕੀਤਾ ਜੋ ਇਹਦੇ ਪੈਰ ਦੇ ਵਿੱਚ ਲੱਗਿਆ ਇਹਨੂੰ ਹਸਪੀਟਲ ਦਾਖਲ ਕਰਾ ਦਿੱਤਾ ਗਿਆ ਮੇਨ ਮੁਲਜ਼ਮ ਫੜਿਆ ਗਿਆ ਤੇ ਖਿਲਾਫ ਮੁਕਦਮੇ ਪਹਿਲਾਂ ਮੈਂ ਜਿਵੇਂ ਦੱਸਿਆ ਹੋਏ ਹੈਗੇ ਨੇ ਔਰ ਦੂਸਰਾ ਦਾ ਸਾਥੀ ਜਿਹੜਾ ਮਜੀਠਾ ਰੋਡ ਵਾਲੀ ਵਾਰਦਾਤ ਚ ਫਿਗਰ ਹੋਇਆ ਉਹ ਗੁਰਕੀਰਤ ਹੈ ਉਹਨੂੰ ਵੀ ਜਲਦੀ ਫੜਿਆ ਜਾਏਗਾ ਪਰ ਬਰਾਮਦਗੀ ਟੋਟਲ ਕੰਪਲੀਟ ਹੈ ਉਸ ਪ੍ਰਾਪਰਟੀ ਇਹਨਾਂ ਨੇ ਡੈਮੇਜ ਕਰਤੀ ਸਪੈਸ਼ਲੀ ਆਈ ਕਾਰਡ ਸੇ ਪਾਸਪੋਰਟ ਉਹਦੇ ਫੋਨ ਦੇ ਵਿੱਚੋਂ ਅਸੀਂ ਸਾਰੀਆਂ ਪਿਕਚਰ ਜਿਹੜੀਆਂ ਲੈ ਲਈਆਂ ਉਹ ਸਾਰਾ ਐਵਿਡੈਂਸ ਸਾਡੇ ਕੋਲ ਪ੍ਰੋਪਰ ਹੈ ਤੇ ਦੋਨੋਂ ਵਿਕਟਮਸ ਨਾਲ ਪੁਲਿਸ ਇਨ ਟੱਚ ਹੈ ਔਰ ਬੜੇ ਗ੍ਰੇਟਫੁਲ ਨੇ ਬੜੀ ਉਹਨਾਂ ਨੇ ਤਾਰੀਫ ਕੀਤੀ ਹੈ ਕਿ ਅੰਮ੍ਰਿਤਸਰ ਪੁਲਿਸ ਆਪਣੇ ਕੰਮ ਦੇ ਵਿੱਚ ਕਿੰਨੀ ਮੁਸਤੈਦੀ ਨਾਲ ਕੰਮ ਕਰਦੀ ਹੈ ਔਰ ਉਹਨਾਂ ਨੂੰ ਇਮੀਡੀਏਟ ਜਿਹੜਾ ਰੈਲੀਫ ਦਿੱਤਾ ਗਿਆ